ਅੱਜ ਕੱਲ੍ਹ ਵੇ, ਪਲ ਪਲ ਵੇ।
ਲਓ ਜੀ, ਈਵਨਿੰਗ ਡਿਨਰ।
ਹਾਂਜੀ, ਮੈਂ ਜਾਨੀ ਆਂ ਲੱਕੜਾਂ ਲੈਣ।
ਸਾਰੀਆਂ ਦੇ ਹਜਨ ਕੋਲ ਹੁੰਦੇ।
ਚਲਾ, ਚਲਾ ਲੈ, ਚਲਾ, ਚਲਾ, ਚਲਾ।
नहीं, नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਣ ਮੈਨੂੰ ਆਉਣ ਨਹੀਂ ਦਿੰਦੇ, GPS ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਵੇ ਮੈਂ ਕੇਤਕੀ ਦੇ ਫੁੱਲਾਂ ਦੀ ਸੁਗੰਧ ਲੱਗਦੀ, ਕੁੜੀ ਜਦੋਂ ਬੋਲਦੀ ਤਾਂ ਠੰਡ ਲੱਗਦੀ, ਠੰਡ ਲੱਗਦੀ।
ਇੱਕ ਤਾਂ ਤੂੰ ਬੜਾ ਦੁਖੀ ਕੀਤਾ ਲੋਕਾਂ ਨੂੰ। ਮੈਂ ਤੇ ਬਾਅਦ ਕਹਿ ਦਿੰਦੀ ਐ, ਮੈਂ ਚੱਲੀ ਸ਼ਾਪਿੰਗ ਕਰਨ। ਤੁਸੀਂ ਸੋਚਦੇ ਹੋਵੋਗੇ ਕਿੱਥੋਂ ਪੈਸੇ ਆਉਂਦੇ ਆ। ਇੱਕ ਦੂਜੀ ਗੱਲ, ਤੁਹਾਡੀਆਂ ਰੀਲਾਂ ਨੇ, ਅਰੇ ਕੀ ਕਹਿੰਦੇ ਆ, ਸੁਗੰਧ ਘੱਟ ਤੇ ਮੇਰੇ ਸਾਲੇ ਦੀ ਗੰਦ ਜ਼ਿਆਦਾ ਲੱਗਦੀ ਆ। ਜੇ ਫਿਲਟਰ ਨਾ ਹੋਵੇ ਨਾ, ਸਾਲਾ ਕੋਈ ਕੁੱਤਾ ਨਾ ਝਾਕੇ ਤੁਹਾਡੇ ਵੱਲ। ਫਿਲਟਰ ਲਾ ਕੇ ਆਪਦੇ ਆਪ ਨੂੰ ਚੰਨ ਲੱਗਦੀ ਐ। ਜੇ ਥੋੜਾ ਬਹੁਤਾ ਜਿਗਰਾ ਹੈਗਾ ਨਾ, ਬਿਨਾਂ ਫਿਲਟਰ ਤੋਂ ਵੀਡੀਓ ਬਣਾ ਕੇ ਦਿਖਾ ਨਾ, ਤੇਰੇ ਅਕਾਊਂਟ ਦੀ ਰੀਚ ਖਤਮ ਹੋ ਜਾਵੇ ਥੋੜੇ ਦਿਨਾਂ 'ਚ ਹੀ। ਮੈਂ ਤਾਂ ਕਹਿੰਦਾ ਆਇਓ ਦੋਸਤੋ, ਰਲ ਮਿਲ ਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੰਜਰਾਂ ਨੂੰ ਲਾਹਨਤਾਂ ਪਾਉਂਦੇ ਆ, ਜਿੰਨੇ ਆਪਦੇ ਆਪ ਨੂੰ ਸਟਾਰ ਸਮਝਦੇ ਆ ਇੰਸਟਾਗ੍ਰਾਮ ਤੇ ਨਵੇਂ। ਬਾਕੀ ਇਹ ਕਾਲੋ ਜੀ ਫਿਲਟਰ ਲਾ ਕੇ ਨਾ, ਉਹ ਵੀ 8-10 ਫਿਲਟਰ ਲਾ ਕੇ ਇਹ ਧੱਕੇ ਨਾਲ ਕਿਊਟ ਬਣਦੀ ਰਹਿੰਦੀ ਐ। ਪਤਾ ਹੀ ਹੈ ਜਨਤਾ ਨੂੰ ਅਸਲੀਅਤ ਵਿੱਚੋਂ ਕਿਹੋ ਜਿਹੀ ਆ ਇਹ। ਉੱਤੋਂ ਖਿੱਦੋ ਵਾਂਗੂ ਮੁੜੀਆਂ, ਅੰਦਰੋਂ ਪਾਟੀਆਂ ਲੀਰਾਂ ਨੇ। ਕਦੇ ਇਸ ਕੰਜਰ ਨੂੰ ਵੀ ਕਹਿ ਦਿਆ ਕਰ ਵੀ ਕੋਈ ਕੰਮ ਧੰਦਾ ਕਰ ਲਵੇ, ਸਾਰਾ ਦਿਨ ਤੇਰੇ ਅੱਗੇ ਪਿੱਛੇ ਫਿਰਦਾ ਰਹਿੰਦਾ। ਮੈਨੂੰ ਲੱਗਦਾ ਤੇਰੀ ਕਮਾਈ ਤੇ ਗਿੱਝਿਆ ਹੋਇਆ ਤੇਰਾ ਟੱਬਰ ਵੀ। ਬਾਕੀ ਤੈਨੂੰ ਵੀ ਪਤਾ ਪੈਸਾ ਕਿਵੇਂ ਆਉਣਾ।
ਲਓ ਜੀ, ਈਵਨਿੰਗ ਡਿਨਰ।
ਕਿਹਾ ਸੀ ਨਾ ਦੋਸਤੋ, ਇਹ ਮੇਰੇ ਸਾਲੇ ਦੇ ਡੰਗਰਾਂ ਨਾਲੋਂ ਵੀ ਭੈੜੇ ਨੇ। ਇਹਨੂੰ ਪੁੱਛੇ ਈਵਨਿੰਗ ਤੇ ਡਿਨਰ ਕੌਣ ਕਰਦਾ ਹੁੰਦਾ? ਕੂਸੇ ਨੂੰ ਕਹਿ ਡਿਨਰ ਹੁੰਦਾ ਵਾ ਰਾਤ ਦੇ 6 ਵਜੇ ਤੋਂ ਬਾਅਦ। ਇਹ ਸਾਲਾ 3 ਤੋਂ 6 ਵਾਲੇ ਟਾਈਮ ਨੂੰ ਈਵਨਿੰਗ ਨੂੰ ਡਿਨਰ ਦੱਸੀ ਜਾਂਦਾ। ਤੇ ਦੂਜੀ ਗੱਲ, ਸਾਲੇ ਨੇ ਲੰਗਰ ਤਾਂ ਐ ਪਾਇਆ ਜਿਵੇਂ ਕਿਸੇ ਡੰਗਰ ਨੂੰ ਪਾਉਣਾ ਹੁੰਦਾ। ਮੈਂ ਹੈਰਾਨ ਆ ਭਾਈ, ਚੂਰੀ ਘੱਟ, ਕੀ ਕਹਿਣਾ ਯਾਰ, ਛੱਡੋ, ਨੂਰ ਦੇ ਟੱਟੀ ਜ਼ਿਆਦਾ ਲੱਗਦੀ ਐ। ਨਾਲ ਇਹ ਸਾਲੀ ਚੂਰੀ ਏਦਾਂ ਨਹੀਂ ਬਣਦੀ ਹੁੰਦੀ ਐ, ਕੋਈ ਪੁੱਛੇ ਇਹਨਾਂ ਨੂੰ। ਮੇਰੇ ਸਾਲੇ ਨੇ ਦਿਖਾ ਕੇ ਉਲਟੀ ਆਉਣ ਵਰਗੀ ਕਰਤੀ। ਚੂਰੀ ਦੇ ਨਾਂ ਤੋਂ ਹੀ ਸਾਹ ਮਾਨਾ ਕਰਿਆ ਇਹਨਾਂ ਦੀ ਚੂਰੀ ਦੇਖ ਕੇ ਤਾਂ।
थू, थू, थू। साले सवेरे सवेरे मनहूस लोगों की मनहूस शक्ल देख ली। पता नहीं आज पानी भी नसीब होगा कि नहीं।
ਡਿਨਰ ਹੋਈ ਜਾਂਦਾ ਰੈਡੀ। ਆ ਦੇਖੋ, ਚੂਰੀ ਕੁੱਟ ਲਈ, ਹਰੀ ਮੂੰਗੀ ਦੀ ਸਬਜ਼ੀ ਆ।
ਇਹ ਕੂਸਾ ਸਾਲਾ ਗਲਤ ਫਹਿਮੀ ਚ ਉੱਡਿਆ ਫਿਰਦਾ ਵੀ ਚੂਰੀ ਕਿੱਧਰੋਂ ਲੱਗਦੀ ਐ, ਇਹ ਤਾਂ ਸਾਰਾ ਡੰਗਰਾਂ ਵਾਲਾ ਅਚਾਰ ਲੱਗਦਾ। ਮੈਨੂੰ ਲੱਗਦਾ ਸਾਲਾ ਡੰਗਰਾਂ ਨੇ ਵੀ ਨਹੀਂ ਖਾਣਾ ਹੈ ਜੇ ਡੰਗਰਾਂ ਦੇ ਮੂਹਰੇ ਧਰਦੀ ਐ। ਇਹ ਤਾਂ ਸਾਲਾ ਸਿਰਫ ਸੂਰਾਂ ਵਾਲਾ ਲੰਗਰ ਲੱਗਦਾ, ਸੂਰ ਹੀ ਖਾ ਸਕਦੇ ਇਹ ਚੀਜ਼ ਨੂੰ। ਮੈਨੂੰ ਐ ਲੱਗਦਾ ਇਹਨਾਂ ਦੋਨਾਂ ਦਾ ਇੱਕ ਹੀ ਮਕਸਦ ਆ, ਦੁਨੀਆ ਤੇ ਚੰਗੀ ਤਰ੍ਹਾਂ ਅੰਨ ਪਾਲਣਾ ਇਹਨਾਂ ਨੇ। ਇਹ ਮੇਰੇ ਸਾਲੇ ਅੰਨ ਦੇ ਵੈਰੀ ਬਣੇ ਹੋਏ ਨੇ।
बात तो सही।
10 ਰੋਟੀਆਂ ਕੁੱਟੀਆਂ ਤੇ ਆ ਦੇਖੋ ਸਲਾਦ ਦੀ ਪਲੇਟ ਭਰੀ ਆ।
ਚਲੋ ਵੱਲ ਛੱਡੋ, ਇਹਦਾ ਪਤਾ ਨਹੀਂ ਕੀ ਬਣਾ ਰਹੇ ਨੇ, ਪਰ ਮੇਰੇ ਸਾਲੇ ਦਾ ਜਿਵੇਂ ਕਹਿੰਦਾ ਚੂਰੀ, ਇਹਨੂੰ ਪੁੱਛੇ ਸੰਦ ਨੂੰ ਚੂਰੀ ਦੇ ਨਾਲ ਸਲਾਦ ਕੌਣ ਖਾਂਦਾ ਹੁੰਦਾ? ਇਹ ਪਤਾ ਨਹੀਂ ਸਾਲੇ ਕੀ ਟੱਟੀ ਹੋਈ ਬੈਠੇ ਨੇ, ਰੋਟੀ ਦੀ ਵੀ ਸਾਲੇ ਬੇਇੱਜ਼ਤੀ ਕਰਨ ਲੱਗੇ ਹੋਏ ਨੇ, ਸਾਲਿਆਂ ਨੂੰ ਖਾਣਾ ਦਾ ਚਲਾਉਂਦਾ ਹੀ ਨਹੀਂ ਹੈਗਾ। ਤੇ ਨੂਰ ਦੀ ਮੰਮੀ ਦੇਖ ਲਓ ਲੰਗਰ ਦੇ ਵਿੱਚ ਕਿਵੇਂ ਹੱਥ ਮਾਰਦੀ ਹੈ, ਜਿਵੇਂ ਸੰਮੀ ਰਲਾਉਂਦੀ ਹੁੰਦੀ ਹੈ ਡੰਗਰਾਂ ਨੂੰ। ਵਾਕਈ ਖੁਦ ਵੀ ਡੰਗਰ ਹੀ ਨੇ, ਹੁਣ ਡੰਗਰਾਂ ਦਾ ਖਾਣਾ ਹੀ ਖਾਣਾ ਪੈਣਾ ਇਹਨਾਂ ਨੂੰ। ਲੱਛਣਾਂ ਤੇ ਪਤਾ ਲਾਇਆ ਜਾਂਦਾ ਸਾਲੇ ਖੱਚਰ ਨੇ। ਇੱਕ ਆ ਬੁੜੀ ਹੋ ਗਈ, ਇਹ ਤੱਕ ਚੂੜਾ ਨਹੀਂ ਲਾਉਂਦੀ।
ਨੂਰ ਪੁੱਤ ਦੇਖੀ ਅੱਠ ਹੈਗੇ।
10 ਨਹੀਂ, 8 ਰੋਟੀਆਂ, ਚਾਰ। ਚਾਰ ਚਾਰ।
ਚਲੋ ਜੀ, ਜਿੰਨੀਆਂ ਮਰਜ਼ੀ ਆ, ਸਾਰੀਆਂ ਵੇਲੇ ਲਾ ਦੇਣੀਆਂ ਬਸ, ਨਹੀਂ ਗਿਣਤੀ ਹੁੰਦੀ, ਨਾ ਧੱਕਾ ਕਰੋ।
ਮੈਨੂੰ ਐ ਲੱਗਦਾ ਜਿੰਨਾ ਇਹ ਲੰਗਰ ਖਾਂਦੇ ਆ ਨਾ, ਪੂਰਾ ਤਸਲਾ ਭਰ ਕੇ ਗੋਹਾ ਕਰਦੇ ਹੋਣਗੇ ਦੋਈ ਜਣੇ। ਭੈਣ ਚੋਦ ਨੇ ਡੈਕ ਵੀ ਭਰਿਆ ਪਿਆ ਹੋਊ ਪੂਰਾ। ਮੈਂ ਹੈਰਾਨ ਹਾਂ, ਪਤਾ ਨਹੀਂ ਇੰਨਾ ਲੰਗਰ ਇਹ ਖਾ ਕਿਵੇਂ ਜਾਂਦੇ ਨੇ। ਸਾਲਾ ਇੰਨਾ ਲੰਗਰ ਪਤਾ ਨਹੀਂ ਕਿੱਥੇ ਖੂਹ ਆ, ਪਤਾ ਨਹੀਂ ਅੰਦਰ ਟੋਆ ਜਿਹੜਾ ਪਚਾ ਲੈਂਦੇ ਨੇ ਇਹ। ਇਹਨਾਂ ਦੀ ਵੀਡੀਓ ਦੇਖ ਕੇ ਤਾਂ ਨਾ ਬੰਦੇ ਦੀ ਵੈਸੇ ਹੀ ਭੁੱਖ ਮਰ ਜਾਂਦੀ ਆ। ਮੈਂ ਕਹਿੰਦਾ ਇਹਨਾਂ ਦੀ ਚਾਰ ਪੰਜ ਵਲੌਗ ਦੇਖ ਲਏ ਵੀ ਇਹਨਾਂ ਨੂੰ ਖਾਣਾ ਖਾਂਦਿਆਂ ਨੂੰ, ਮਜਾਲ ਆ ਕਿ ਬੰਦਾ ਦੁਬਾਰਾ ਕਹਿ ਦੇਵੇ ਘਰੇ ਫਿਰ ਰੋਟੀ ਖਾਣੀ ਹੈ। ਸਾਲਾ ਥੁੱਕਣ ਵਰਗਾ ਕਰ ਦਿੰਦੇ ਆ, ਉਲਟੀ ਆਉਣ ਲੱਗ ਜਾਂਦੀ ਆ ਇਹਨਾਂ ਨੂੰ ਦੇਖ ਕੇ।
ਧੱਕਾ ਨਹੀਂ ਵਾਲਾ ਕਰਦੇ ਹੁੰਦੇ, ਜੇ ਨਹੀਂ ਆਉਂਦੀ ਤਾਂ ਕੋਈ ਦਿੱਕਤ ਨਹੀਂ।
ਆਓ ਖਾਓ ਖਾਣਾ।
ਹਾਂਜੀ, ਐਂ ਕਹਿ ਸਕਦੇ ਹੋ। ਠੀਕ ਹੈ ਜੀ।
ਆਜੋ ਭਾਈ, ਨੂਰ ਦੀ ਮੰਮੀ ਕਹਿੰਦੀ ਰੈਡੀ ਹੋ ਗਈ। ਜਿਹਨੇ ਖਾਣਾ ਖਾਣਾ ਉਹ ਖਾਣਾ ਖਾ ਸਕਦਾ, ਜਿਹਨੇ ਇਹਦੇ ਉੱਤੇ ਚੜ੍ਹਨਾ ਉਹ ਇਹਦੇ ਉੱਤੇ ਚੜ੍ਹ ਸਕਦਾ। ਭਾਈ ਹੁਣ ਇਹ ਰੈਡੀ ਆ।
Excuse me, please stop it.
ਇਹ ਹੁਣ ਮੇਰੇ ਸਾਲੇ ਦੀ ਬੁੜੀ ਕੋਰੀ ਵੀ ਪਈ ਆ, ਇਹਦੇ ਉੱਤੇ ਤਾਂ ਕੋਈ ਖੱਚਾ ਛੱਡਣਾ ਪੈਣਾ, ਮਾੜੇ ਧੀੜੇ ਬੰਦੇ ਦੀ ਤਾਂ ਵੱਸ ਦੀ ਗੱਲ ਹੈ ਨਹੀਂ। ਬਾਕੀ ਇਹ ਕੈਮਰਾ ਤੁਹਾਨੂੰ ਪਤਾ ਹੈ ਕੀ ਚੀਜ਼ ਦਿਖਾਉਣਾ ਚਾਹੁੰਦਾ ਇਹਦੇ ਵਿੱਚ, ਅੰਨ ਤਾਂ ਦਿਖਾਉਣ ਵਾਲਾ ਹੈ ਨਹੀਂ ਕਿਸੇ ਨੂੰ, ਇਹ ਆਪਦੀ ਰੰਨ ਦਿਖਾਉਣ ਲੱਗਾ ਹੈ ਲੋਕਾਂ ਨੂੰ। ਭੈਣ ਚੋ ਰੰਨ ਵੀ ਦੇਖਣ ਵਾਲੀ ਹੈ ਨਹੀਂ। ਬਾਕੀ ਇਹਨੂੰ ਬਸ ਸਾਲ ਕੁ ਠਹਿਰ ਜਾ, ਰੰਨ ਦੀ ਬੁੜੀ ਵੈਸੇ ਹੀ ਹੋਈ ਪਈ ਆ, ਜਨਤਾ ਨੇ ਫਿਰ ਥੁੱਕਣਾ ਵੀ ਨਹੀਂ ਇਹਦੇ ਵੱਲ ਦੇਖ ਕੇ।
ये सब क्या देखना पड़ रहा है? अच्छा है मैं अंधा हूँ।
ਹਾਂਜੀ, ਮੈਂ ਜਾਨੀ ਆ ਲੱਕੜਾਂ ਲੈਣ।
ਹੁਣ ਐਂ ਕਰੀਂ, ਲੱਕੜਾਂ ਲੈਣ ਗਈ ਹੋਈ ਆ ਨਾ, ਇੱਕ ਤਿੱਖੀ ਜਿਹੀ ਖੁੰਗਰ ਵਾਲੀ ਲੱਕੜ ਨਾ ਆਪਦੇ ਚਿੱਤਰਾਂ ਚ ਲੈ ਲਈਂ। ਭੈਣ ਚੋ ਹੋਰ ਹੀ ਕੋਈ ਸਾਲਾ ਮੂੰਹ ਸਿਰ ਨਹੀਂ ਵੀਡੀਓ ਦਾ, ਕੋਈ ਸਾਲਾ ਸਿਰ ਪੈਰ ਤਾਂ ਹੋਵੇ। ਰੱਖ ਕੇ ਕੈਮਰਾ ਲੱਗ ਜਾਂਦੇ ਹੋ ਵਲੌਗ ਬਣਾਉਣਾ, ਕੋਈ ਸਾਲੀ ਸੰਗ ਸ਼ਰਮ ਵੀ ਰੱਖਿਆ ਕਰੋ, ਕੋਈ ਸਾਲੀ ਸੈਂਸ ਬਣਦੀ ਹੈ ਤੁਹਾਡੀ ਵੀਡੀਓ ਦੀ? ਉਹੀ ਭੈਣ ਚੋ ਭਕਾਈ ਮਾਰਨ ਲੱਗ ਜਾਂਦੇ ਤੜਕੇ ਤੋਂ।
इन छोटे मोटे प्रोग्रामों से कितना कमा लेते हो?
ਤੇ ਰੋਟੀ ਲਾਵਾਂਗੇ ਹੁਣ ਚੁੱਲ੍ਹੇ ਤੇ।
ਉਹ ਤਾਂ ਠੀਕ ਆ, ਰੋਟੀ ਬਣਾ ਭੈਣ ਚੋ, ਰੋਟੀ ਤਾਂ ਜਿੱਥੇ ਮਰਜ਼ੀ ਬਹਿ ਕੇ ਬਣਾ ਲੈ, ਚਾਹੇ ਚੁੱਲ੍ਹੇ ਤੇ ਚਾਹੇ ਲੁੱਲ੍ਹੇ ਤੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਬਸ ਤੂੰ ਆਪਦਾ ਖਾਣਾ ਬਣਾ ਤੇ ਆਪਦਾ ਕੈਮਰਾ ਰੱਖ ਬੰਦ। ਆ ਸਾਨੂੰ ਉਲਟੀ ਆਉਣ ਕਿਉਂ ਲਾ ਦਿੰਦੀ ਹੈ ਤੂੰ? ਜਨਤਾ ਵੈਸੇ ਤਾਂ ਆਈ ਪਈ ਹੈ, ਦਿਖਾ ਦਿਖਾ ਵਲੌਗ ਸੜੇ ਹੀ।
ਤੇ ਇੱਧਰ ਦੇਖ ਲਓ, ਦਲੀਆ ਧਰਿਆ ਪਿਆ। ਹੁਣ ਮੈਂ ਆਟਾ ਗੁੰਨ ਲਿਆ, ਸਬਜ਼ੀ ਬਣਾ ਲਈ ਆ ਤੇ ਹੁਣ ਲਾਉਣੀ ਆ ਰੋਟੀਆਂ।
ਇਹ ਭੈਣ ਚੋ ਰੋਜ਼ ਹੀ ਦਲੀਆ ਧਰੀ ਰੱਖਦੇ ਨੇ। ਇਹ ਡੰਗਰਾਂ ਨੂੰ ਤਾਂ ਦਲੀਆ ਪਾਉਂਦੇ ਨਹੀਂ ਹੈਗੇ, ਇਹ ਸਾਰੇ ਦੋ ਜਣੇ ਆਪ ਹੀ ਖਾ ਜਾਂਦੇ ਨੇ। ਇਹਦੇ ਵਿੱਚੋਂ ਕਿੰਨੇ ਵੀਡੀਓ ਦੇਖਿਆ ਨੇ, ਆਪ ਹੀ ਖਾਈ ਜਾਂਦੇ ਨੇ ਤੇ ਉਹੀ ਡੰਗਰਾਂ ਨੂੰ ਪਾਈ ਜਾਂਦੇ ਆ। ਬਾਕੀ ਸਹੀ ਗੱਲ ਆ, ਡੰਗਰਾਂ ਵਾਲਾ ਖਾਣਾ ਆਪ ਹੀ ਇਹਨਾਂ ਨੇ ਖਾਣਾ, ਜਦ ਇਹ ਆਪ ਹੀ ਡੰਗਰ ਨੇ ਫਿਰ ਇਹਨਾਂ ਨੇ ਡੰਗਰ ਵਾਲਾ ਖਾਣਾ ਹੀ ਖਾਣਾ। ਬਾਕੀ ਜਨਤਾ ਨੂੰ ਪਤਾ ਹੀ ਆ ਇਹਦਾ। ਬਾਕੀ ਦਾ ਜਿਹੜਾ ਕੰਜਰ ਆ, ਉਹਨੂੰ ਵੀ ਪਤਾ ਕੈਮਰਾ ਕਿੱਥੇ ਮਾਰਨਾ, ਸਾਰਾ ਦਿਨ ਨੂਰ ਦੀ ਮੰਮੀ ਦੇ ਮੰਮੀਆਂ 'ਚ ਹੀ ਕੈਮਰਾ ਦੇਈ ਰੱਖਦਾ।
समझ रहे हो? समझ रहे हो आप? समझ रहे हो ना?
ਬਾਕੀ ਸਹੀ ਗੱਲ ਆ, ਮਾਂ ਦੀ ਧੀ ਹੱਥਾਂ ਤੋਂ ਮਹਿੰਦੀ ਨਹੀਂ ਲਹਿਣ ਦਿੰਦੀ ਹੈਗੀ। ਬਾਕੀ ਪਤਾ ਹੀ ਆ, ਦਾਨ ਦੇ ਪੈਸਿਆਂ ਤੇ ਪਲਣ ਵਾਲੀ ਸ਼ੇਰਨੀ ਨਹੀਂ ਐ, ਸਾਲੇ ਚੋਰਨੀ ਆ। ਬਾਕੀ ਤੁਹਾਨੂੰ ਪਤਾ ਹੀ ਆ, ਇਹ ਕਿਸੇ ਨਾ ਕਿਸੇ ਗਰੀਬ ਦਾ ਘਰ ਢਾਈ ਰੱਖਦੀ ਆ। ਆਪ ਹੀ ਮੰਨਦੀ ਆ ਭਾਈ ਇਹਨੇ ਕਿੰਨੇ ਟੰਗੇ ਨੇ। ਹੁਣ ਪਤਾ ਹੀ ਆ ਨਾ, ਤਿੰਨ ਪਤਾ ਨਹੀਂ ਚਾਰ ਟੰਗ ਤੇ ਇਹਨੇ, ਪਤਾ ਨਹੀਂ ਪੰਜਵੇਂ ਦੀ ਤਿਆਰੀ ਆ। ਲੱਗਦਾ ਤਾਂ ਲੱਛਣ ਪਹਿਲਾਂ ਸੀਗਾ ਹੀ, ਕਿਉਂਕਿ ਇਹਨਾਂ ਨੇ ਰੀਲ ਪਾਈ ਸੀ ਵੀ ਅਸੀਂ ਦੋ ਜਣੇ ਅੱਡ ਅੱਡ ਹੋਣ ਲੱਗੇ ਆ। ਸਹੀ ਗੱਲ ਆ ਬਾਈ। ਨਾਲੇ ਤੂੰ ਵੱਲ ਛੱਡ, ਤੂੰ ਸਾਡੇ ਪਿੰਡ ਦੇ ਜਿਹੜਾ ਨੰਬਰਦਾਰ ਆ ਨਾ, ਉਹਨਾਂ ਦੇ ਜਿਹੜੇ ਕੱਟੇ ਰੱਖੇ ਹੋਏ ਨੇ, ਉਹਨਾਂ ਨਾਲ ਤੂੰ ਪੂਰਾ ਫੱਬੇਂਗੀ ਤੇ ਕੋਈ ਤੇਰੀ ਕੈਟਾਗਰੀ ਜਾਨਵਰਾਂ 'ਚ ਹੀ ਆਉਣੀ ਹੈ। ਮੇਰੇ ਸਾਲੇ ਦੀ ਫੰਡਰ ਮੱਝ, ਇਹ ਆਪ ਹੀ ਪਤਾ ਨਹੀਂ ਬਦਲ ਬਦਲ ਕਿਹੜੇ ਕਿਹੜੇ ਨੂੰ ਤੰਗੀ ਰੱਖਦੀ ਆ ਤੇ ਗਾਣਾ ਲਾ ਕੇ ਅਣਖਾਂ ਵਾਲੇ ਆਪਦੇ ਆਪ ਨੂੰ ਐਟੀਟਿਊਡ ਸ਼ੋਅ ਕਰਦੀ ਰਹਿੰਦੀ ਆ। ਤੇਰੀ ਲੈਣ ਲੱਗਿਆ ਵੀ ਨਾ ਬੰਦਾ ਪਸੀਨੇ ਨਾਲ ਭਿੱਜ ਜਾਂਦਾ ਹੁਣ, ਸੋਚਦਾ ਹੋਊ ਸਾਲਾ ਖੂਹ ਚ ਇੱਟ ਕਿੱਥੇ ਸਿੱਟਾਂ, ਤੇਰਾ ਤਾਂ ਪਾਏ ਦਾ ਵੀ ਨਹੀਂ ਪਤਾ ਲੱਗਦਾ ਹੁਣ। ਇੰਨੇ ਤਾਂ ਡਰਾਈਵਰ ਬਦਲਤੇ, ਔਖਾ ਹੋਊ ਭਾਈ ਤੇਰਾ ਤਾਂ।
गजब बेइज्जती है।
ਅੱਜ ਕੱਲ੍ਹ ਵੇ ਪਲ ਪਲ ਵੇ।
ਭਰਾਵਾ, ਤੂੰ ਕੋਈ ਹੋਰ ਕੰਮ ਸਿੱਖ ਲੈ, ਕੋਈ ਬਿਲਡਿੰਗ ਦਾ ਕੰਮ ਸਿੱਖ ਲੈ, ਕੋਈ CNC machine ਚਲਾਉਣੀ ਸਿੱਖ ਲੈ, ਵਾਲ ਪੁੱਟੀ ਵਗੈਰਾ ਦਾ ਕੰਮ ਸਿੱਖ। ਆਹ ਕੰਮ ਤਾਂ ਤੇਰੇ ਵੱਸੋਂ ਬਾਹਰ ਆ। ਕਿਉਂ ਗਾਣੇ ਦੀ ਮਾਂ ਭੈਣ ਇੱਕ ਕਰੀ ਜਾ ਰਿਹਾ, ਨਾਲੇ ਸੁਰਾਂ ਨਾਲ ਕਿਉਂ ਗੁੱਥਮ ਗੁੱਥੀ ਹੋ ਰਿਹਾ? ਜੇ ਸਾਲਾ ਨਹੀਂ ਗਾਉਣਾ ਆਉਂਦਾ ਨਾ ਗਾ, ਘੱਟੋ ਘੱਟ ਗਾਣੇ ਦੀ ਬੇਇੱਜ਼ਤੀ ਤਾਂ ਨਾ ਕਰ। ਨਾਲੇ ਸੱਚ ਭਰਾਵਾ, ਤੂੰ ਉਹੀ ਬੰਦਾ ਨਾ ਜਿਹਨੇ ਵਿਆਹ ਵਾਲਾ ਮਾਹੌਲ ਸੈਡ ਸੌਂਗ ਲਾ ਕੇ ਮਰਨ ਵਾਲਾ ਮਾਹੌਲ ਬਣਾਤਾ ਸੀ? ਤੂੰ ਜਿੰਦਾ ਕਿਵੇਂ ਬਚ ਗਿਆ ਉੱਥੋਂ? ਮੈਂ ਹੈਰਾਨ ਆ, ਸ਼ੁਕਰ ਆ ਤੈਨੂੰ ਵਿਆਹ ਵਾਲਿਆਂ ਨੇ ਉੱਥੇ ਬਖਸ਼ਤਾ, ਨਹੀਂ ਤਾਂ ਟੰਬੇ ਤੇਰੇ ਫਿਰਨ ਵਾਲੇ ਹੋਏ ਪਏ ਸੀਗੇ।
ਤੈਨੂੰ ਦੇਖਦੀਆਂ ਅੱਖੀਆਂ ਚਾਹੁੰਦੀਆਂ ਨੇ, ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ।
ਵਾਹ ਬਈ ਵਾਹ, ਇਹ ਹਿਡਨ ਟੈਲੈਂਟ ਨਾ ਭਰਾਵਾ ਤੂੰ ਆਪਦੇ ਕੋਲੇ ਸਾਂਭ ਕੇ ਰੱਖ, ਤੂੰ ਸਾਡੇ ਕੰਨਾਂ 'ਚ ਕਿਉਂ ਪੀੜ ਕਰ ਰਿਹਾ ਵਾ? ਨਾਲੇ ਵੀਰੇ ਤੂੰ ਐਂ ਕਰਿਆ ਕਰ, ਸਨੈਪਚੈਟ ਤੇ ਆਇਆ ਕਰ, ਉਹ ਮੈਂ ਘੱਟ ਚਲਾਉਂਦਾ ਵਾ, ਕਦੇ ਕਦੇ ਖੋਲ੍ਹੀਦਾ ਵਾ, ਇੰਸਟਾਗ੍ਰਾਮ ਤੇ ਨਾ ਆਇਆ ਕਰ ਤੂੰ। ਭਰਾਵਾ ਲੱਗਾ ਰਹਿ, ਤੂੰ ਬਹੁਤ ਪਿੱਛੇ ਜਾਵੇਂਗਾ ਇੱਕ ਦਿਨ। ਜਿਹੜੇ ਹਿਸਾਬ ਨਾਲ ਤੇਰੇ ਹਾਲਾਤ ਨੇ ਨਾ, ਕਿਸੇ ਟਾਈਮ ਸਿਵਿਆਂ ਚੋਂ ਸਿੱਧੂ ਨੇ ਆ ਕੇ ਤੇਰੇ ਲਫੇੜੇ ਹਿੱਟਣੇ ਆ, ਨਾਲੇ ਉਹੀ ਅੱਖੀਆਂ 'ਚ ਮਿਰਚਾਂ ਪਾਉਣੀਆਂ ਪੈਣੀਆਂ ਨੇ ਜੇ ਤਾਂ ਹੁਣ ਦੁਬਾਰਾ ਗਾਇਆ ਗਾਣਾ।
ਅੱਜ ਕੱਲ੍ਹ ਵੇ ਪਲ ਪਲ ਵੇ, ਤੈਨੂੰ ਦੇਖਦੀਆਂ ਅੱਖੀਆਂ ਚਾਹੁੰਦੀਆਂ ਨੇ, ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ।
ਨਾਲੇ ਭਰਾਵਾ ਤੂੰ ਰਹਿਮ ਕਰ ਸਾਡੇ ਕੰਨਾਂ ਤੇ, ਕਿਉਂ ਸਾਡੇ ਕੰਨਾਂ ਨਾਲ ਧੋਖਾ ਕਰਨ ਲੱਗਿਆ ਹੋਇਆ ਤੂੰ? ਇਹ ਤਾਂ ਤੂੰ ਆਹ ਨਾਲ ਵੀ ਅਚਾਨਕ ਕਰਦਾ ਵਾਂ। ਨਾਲੇ ਭਰਾਵਾ ਤੇਰੀ ਆਵਾਜ਼ ਸੁਣ ਕੇ ਤੇ ਨਾ ਬੰਦੇ ਨੇ ਵੈਸੇ ਵੀ ਨਹੀਂ ਸੌਣਾ, ਤੂੰ ਤਾਂ ਬੰਦੇ ਦੀ ਰਾਤਾਂ ਦੀ ਨੀਂਦ ਉਡਾ ਦਿੰਦਾ ਵਾ।
गजब बेइज्जती है।
ਲਓ ਜੀ, ਚੂਹੀ ਜੀ ਕੋਲੇ ਅੱਜ ਕੱਲ੍ਹ ਜ਼ਿਆਦਾ ਪੈਸਾ ਹੋਣ ਲੱਗ ਗਿਆ।
बात तो सही है।
ਬੜੀਆਂ ਇਹਨਾਂ ਨੇ ਫੇਕ ਐਪ ਦੀਆਂ ਪ੍ਰਮੋਸ਼ਨਾਂ ਕਰੀਆਂ ਨੇ ਭਾਈ, ਪੈਸਾ ਚਾਰ ਇਕੱਠਾ ਹੋ ਗਿਆ, ਆਈਫੋਨ ਵੀ ਲੈ ਰਿਹਾ ਲੱਗਦਾ। ਹੁਣ ਤਾਂ ਸ਼ੋਅ ਆਫ ਕਰਦੇ ਆ ਪੂਰਾ। ਹੁਣ ਤਾਂ ਸਲੂਨ 'ਚ ਆ ਕੇ ਵੀ ਰੀਲਾਂ ਬਣਾਈਆਂ ਜਾ ਰਹੀਆਂ ਨੇ। ਇੱਕ ਮੇਰੇ ਸਾਲੀ ਜੀ ਨੇ ਕੈਮਰਾਮੈਨ ਰੱਖਿਆ ਹੋਇਆ ਤੇ ਕਦੇ ਆਪ ਫੋਟੋਆਂ ਖਿੱਚਦੀ ਹੈ, ਕਦੇ ਆਈਫੋਨ ਦਿਖਾਉਂਦੀ ਹੈ। ਭਾਈ ਵਧੀਆ, ਜਨਤਾ ਦਾ ਲਾਗੇ ਫੁੱਦੂ। ਇਹ ਸੋਚਦੇ ਹੋਣੇ ਆ ਭਾਈ ਇਹ ਬਾਲ ਕਟਾ ਕੇ ਵੀ ਬਹੁਤ ਸੋਹਣੀ ਲੱਗਦੀ ਆ ਆਪਦੇ ਆਪ ਨੂੰ। ਮੇਰੇ ਸਾਲੇ ਦੀ ਜਲੂਸ ਲੱਗਦੀ ਆ ਪੂਰਾ, ਕੋਈ ਇਹਨੂੰ ਦੱਸਣ ਵਾਲਾ ਹੋਵੇ। ਇੱਕ ਮੇਰੇ ਸਾਲੀ ਦਾ ਮੂੰਹ ਨਹੀਂ ਮੱਥਾ, ਇੱਕ ਉੱਤੋਂ ਇਹਨੇ ਬਾਲ ਆਏ ਜਿਹੇ ਕਟਾ ਲਏ। ਸਾਲੀ ਨੇ ਜਮਾਂ ਹੀ ਜਲੂਸ ਕੱਢਿਆ ਪਿਆ ਆਪਦਾ। ਮੈਂ ਹੈਰਾਨ ਆ, ਬੰਦੇ ਆਪਦਾ ਜਲੂਸ ਕੱਢ ਕੇ ਇੰਨਾ ਕੌਨਫੀਡੈਂਸ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ। ਭਈ ਆਪਦੇ ਆਪ ਨੂੰ ਐ ਸਮਝਦੇ ਆ ਅਸੀਂ ਤਾਂ ਵੀ ਦੁਨੀਆ ਦੇ ਹੀਰੇ ਬੰਦੇ ਬਣ ਗਏ ਹੁਣ। ਸਾਲੇ ਇਹ ਨਹੀਂ ਸੋਚਦੀਆਂ ਭਈ ਇਹ ਤਾਂ ਜਨੌਰ ਲੱਗਦੀ ਆ ਹੁਣ। ਕੀ ਯਾਰ, ਕਿੰਨੀ ਕੁ ਸੋਹਣੀ ਲੱਗਦੀ ਆ, ਕੋਈ ਮਰੀਜ਼ ਲੱਗਦੀ ਆ ਕਿਵੇਂ ਕੋਈ ਬਿਮਾਰੀ ਦਾ ਮਰੀਜ਼ ਬਿਠਾਇਆ ਹੁੰਦਾ ਕੁਰਸੀ ਤੇ ਮਾਰ ਕੇ ਲਫੇੜੇ। ਜਿਹੜੇ ਹਿਸਾਬ ਨਾਲ ਹੁਣ ਤੈਨੂੰ ਦੇਖ ਕੇ ਲੱਗ ਰਿਹਾ, ਹੁਣ ਤੈਨੂੰ ਵਾਲਾਂ ਦੀ ਕਟਿੰਗ ਦੀ ਲੋੜ ਨਹੀਂ ਹੈਗੀ, ਤੈਨੂੰ ਹਸਪਤਾਲ ਚ ਲਿਜਾ ਕੇ ਨਾ ਦਵਾਈ ਦਵਾਉਣ ਦੀ ਲੋੜ ਆ। ਤੇ
ਸੋ ਹੇ ਗਾਇਸ, ਕੁਕਿੰਗ ਕਰਦੇ ਕਰਦੇ ਮੈਂ ਕੀਤੀ ਹੈ ਜੀ ਮਨੀ ਅਰਨ, ਉਹ ਵੀ ਜੀਤਨਾ ਗੇਮ ਖੇਲ ਕੇ।
ਤੇ ਆਹ ਦੇਖ ਲਓ ਫੰਡਰ ਮੱਝ, ਇਹ ਵੀ ਮਸ਼ਹੂਰੀਆਂ ਕਰਨ ਤੇ ਲੱਗੀ ਹੋਈ ਆ। ਇਹ ਸਾਲੀ ਵੇਰਕਾ ਦੀ ਡੈਰੀ ਇਹ ਲੈਦਾ ਹੀ ਆਪਦੇ ਆਪ ਨੂੰ ਪਤਾ ਨਹੀਂ ਕੀ ਸਾਬਤ ਕਰਨ ਲੱਗੀ ਹੋਈ ਆ। ਹੁਣ ਤੁਸੀਂ ਸਿੱਖ ਲਓ ਇਹਦੇ ਕੋਲੋਂ ਵੀ ਚੌਥਾ ਵਿਆਹ ਕਿਵੇਂ ਕਰਵਾਈਦਾ, ਉਹਨੇ ਚੰਗੀ ਤਰ੍ਹਾਂ ਦੱਸੂਗੀ। ਇਹ ਵੀ ਲੱਗ ਗਈ ਭੈਣ, ਉਹ ਫੇਕ ਐਪਾਂ ਦੀ ਪ੍ਰਮੋਸ਼ਨਾਂ ਦੇ ਉੱਤੇ ਉਤਰੀ ਹੋਈ ਹੈ ਇਹ। ਨਾਲੇ ਤਿੰਨ ਚਾਰ ਵਿਆਹ ਕਰਵਾਏ ਨੇ, ਤਿੰਨ ਚਾਰ ਵਿਆਹ ਕਰਵਾ ਕੇ ਵੀ ਕਿਹੜਾ ਇਹਨੇ ਮਹਿਲ ਛੱਤ ਲਿਆ, ਫਿਰਦੀ ਤਾਂ ਅਜੇ ਵੀ ਕੱਚੇ ਬਾਲਿਆਂ ਵਾਲੇ ਘਰ 'ਚ ਹੀ ਆ।
बात तो सही है।
ਉਹ ਯਾਰ ਗੇਮ ਗੂਮ ਪਤਾ ਨਹੀਂ ਲੋਕਾਂ ਦੀ ਜ਼ਿੰਦਗੀਆਂ ਤਬਾਹ ਕਰਨ ਤੇ ਤੁਲੀ ਹੋਈ ਆ। ਆਪਦੀ ਮੇਰੇ ਸਾਲੇ ਦਾ ਘਰ ਵੱਸਦਾ ਨਹੀਂ ਇਹਦਾ ਚੰਗੀ ਤਰ੍ਹਾਂ। ਇਹਨੂੰ ਕੋਈ ਖਾ ਪੀ ਕੇ ਤੇਰਾ ਵਜਨ ਜ਼ਰੂਰ ਵੱਧ ਜਾਣਾ, ਪਰ ਲੋਕਾਂ ਦਾ ਵਜਨ ਘਟ ਜਾਣਾ ਤੇਰੇ ਚੱਕਰਾਂ ਚ ਆ ਕੇ। ਯਾਰ ਤੁਸੀਂ ਆਪਦਾ ਦਿਮਾਗ ਆਪ ਲਾਇਆ ਕਰੋ। ਜਿਹਨੂੰ ਇੰਨਾ ਪੈਸਾ ਬਣਦਾ ਹੁੰਦਾ, ਘੱਟੋ ਘੱਟ ਬਾਲੇ ਵਾਲੇ ਘਰ ਮਾੜੇ ਨਹੀਂ ਹੁੰਦੇ। ਚੱਲ ਬੰਦਾ ਪਲਾਸਟਰ ਹੀ ਕਰਾ ਲੈਂਦਾ ਹੁੰਦਾ। ਜੇ ਸਾਲੀ ਨੂੰ ਇੰਨਾ ਪੈਸਾ ਆਉਂਦਾ ਨਾ, ਇਹ ਤਾਂ ਸਾਲੀ ਤਾਂ ਕੱਪੜਾ ਚੱਜ ਦਾ ਲੈ ਹੁੰਦਾ। ਪਤਾ ਨਹੀਂ ਯਾਰ ਕਿੱਥੋਂ ਇੰਨਾ ਕੌਨਫੀਡੈਂਸ ਲੈ ਕੇ ਆਉਂਦੇ ਤੇ ਤੁਸੀਂ ਇਹਨਾਂ ਦੇ ਮਗਰ ਲੱਗ ਜਾਂਦੇ ਹੋ। ਮੇਰੇ ਵਰਗਾ ਹੋਵੇ, ਲਾਹ ਕੇ ਛਿੱਤਰ ਮਾਰੇ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ।
ਮੈਂ ਤੁਹਾਨੂੰ ਲਾਈਵ ਦਿਖਾ ਰਹੀ, ਇੱਕ ਪਾਸੇ ਆਪਾਂ ਕੰਮ ਕਰ ਰਹੇ ਹਾਂ ਤੇ ਇੱਕ ਪਾਸੇ ਜੀਤਨਾ ਗੇਮ ਖੇਲ ਕੇ ਪੈਸੇ ਕਮਾ ਰਹੇ। ਸੋ ਪ੍ਰੋਫਾਈਲ ਤੇ ਜਾਣਾ ਗਾਇਸ ਤੁਸੀਂ ਪਹਿਲਾਂ, ਤੇ ਪਹਿਲਾ ਲਿੰਕ ਓਪਨ ਕਰਨਾ ਜੀਤਨਾ ਦਾ।
ਤੇ ਤੇਰੀ ਇਹੀ ਹੈ, ਜੇ ਗੇਮਾਂ ਖੇਲ ਕੇ ਤੇਰੇ ਕੋਲ ਇੰਨੇ ਪੈਸੇ ਆਉਂਦੇ ਆ ਨਾ, ਸਭ ਤੋਂ ਪਹਿਲਾਂ ਇੱਕ ਕੂਕਰ ਲੈ ਲੈ। ਕੂਕਰ ਦੇ ਵਿਚਾਰੇ ਦੀ ਜਾਨ ਨਿਕਲੀ ਪਈ ਆ, 10 ਰੁਪਏ ਦਾ ਹੈਂਡਲ ਤਾਂ ਤੂੰ ਉਹਦੇ ਉੱਤੇ ਚੜ੍ਹਦਾ ਨਹੀਂ ਹੈਗਾ। ਗੱਲਾਂ ਮਾਰਦੇ ਤੁਸੀਂ ਲੱਖਾਂ ਕਰੋੜਾਂ ਵਾਲੀਆਂ। ਨਾਲੇ ਇਹ ਦੱਸ, ਵੇਰਕਾ ਦਾ ਦੁੱਧ ਅੱਜ ਕੱਲ੍ਹ ਕੀ ਰੇਟ ਚੱਲ ਰਿਹਾ ਤੇਰਾ? ਵੇਰਕਾ ਦਾ ਪਲਾਂਟ ਵੀ ਵਾਹਵਾ ਵੱਡਾ ਲਈ ਬੈਠੀ ਆ ਤੂੰ। ਇੱਕ ਟਾਈਮ 'ਚ ਤਾਂ ਕੂਕਰ ਪੂਰਾ ਭਰ ਦਿੰਦੀ ਹੋਵੇਂਗੀ ਦੁੱਧ ਨਾਲ। ਗੱਲਾਂ ਸੁਣ ਲਓ ਤੂੰ ਜਿੰਨੀਆਂ ਮਰਜ਼ੀ, ਦੁੱਧ ਤਾਂ ਤੁਹਾਨੂੰ ਮੁੱਲ ਲਿਆਉਣ ਦੀ ਲੋੜ ਹੀ ਨਹੀਂ ਪੈਂਦੀ ਹੋਣੀ। ਸੁੱਖ ਨਾਲ ਤਾਂ ਵੇਰਕਾ ਦੀ ਡੇਅਰੀ ਘਰੇ ਹੀ ਲੱਗੀ ਹੋਈ ਆ, ਬਥੇਰਾ ਦੁੱਧ ਹੋਊ ਘਰੇ। ਮੈਨੂੰ ਲੱਗਦਾ ਆਂਢੀ ਗੁਆਂਢੀ ਵੀ ਤੁਹਾਡੇ ਘਰੋਂ ਹੀ ਲੈ ਕੇ ਜਾਂਦੇ ਹੋਣਗੇ ਦੁੱਧ ਤਾਂ।
ਇਹਨੂੰ ਓਪਨ ਕਰਨ ਤੋਂ ਬਾਅਦ ਤੁਸੀਂ ਲਾਣੀ ਹੈ ਫ੍ਰੀ ਬੈਟ, ਕੋਈ ਪੈਸੇ ਨਹੀਂ ਲਾਣੇ। ਸੋ ਗਾਇਸ, ਜਿੱਦਾਂ ਕਿ ਤੁਸੀਂ ਦੇਖਿਆ ਕਿ ਮੈਂ ਕਿੰਨੀ ਵਧੀਆ ਮਨੀ ਅਰਨ ਕੀਤੀ, ਤੁਸੀਂ ਵੀ ਜਾਓ, ਮੇਰੇ ਬਾਇਓ ਦੇ ਵਿੱਚ ਲਿੰਕ ਦਿੱਤਾ, ਰਜਿਸਟਰ ਕਰੋ ਗੇਮ ਤੇ ਘਰੇ ਬੈਠ ਕੇ ਪੈਸੇ ਕਮਾਓ। Thank you.
ਜਿੰਨਾ ਧਿਆਨ ਤੂੰ ਗੇਮਾਂ ਤੇ ਖੇਡਣ ਤੇ ਲਾਉਣੀ ਹੈ ਨਾ, ਇੰਨਾ ਧਿਆਨ ਤੂੰ ਘਰ ਦੇ ਕੰਮਾਂ ਤੇ ਲਾ ਲਿਆ ਕਰ। ਘਰ ਦੇ ਭਾਂਡੇ ਟਿੰਡੇ ਧੋ ਲਿਆ ਕਰ। ਕੁੱਕਰ ਦੀ ਵਿਚਾਰ ਵੀ ਜਾਨ ਨਿਕਲੀ ਪਈ ਆ, ਪਤਾ ਨਹੀਂ ਸਾਰੀ ਦਿਹਾੜੀ ਕੀ ਕਰਦੀ ਆ, ਮੈਨੂੰ ਲੱਗਦਾ ਬੈੱਡ ਤੇ ਹੀ ਪਈ ਰਹਿੰਦੀ ਹੋਵੇਂਗੀ। ਊਆ ਜੀ, ਮੈਨੂੰ ਤਾਂ ਲੱਗਦਾ ਇਹ ਕੁੱਕਰ ਵੀ ਤੇਰੇ ਲਈ ਛੋਟਾ ਪੈ ਜਾਂਦਾ ਹੋਣਾ। ਤੂੰ ਤਾਂ ਐਂ ਕਰਿਆ ਕਰ, ਪਿੱਛੇ ਦੇਗੇ 'ਚ ਖਾਣਾ ਬਣਾਇਆ ਕਰ, ਤਾਂ ਸਰੂ ਤੇਰਾ, ਨਹੀਂ ਤਾਂ ਤੇਰਾ ਔਖਾ ਵਾ। ਜਿੰਨਾ ਨਖਰਾ ਜਾਂ ਜਿੱਥੇ ਪੈਸੇ ਖਰਾਬ ਕਰਦੇ ਹੋ, ਜਿੰਨੇ ਚੋਜਾਂ ਤੇ ਪੈਸੇ ਲਾਉਂਦੇ ਹੋ, ਇੰਨੇ ਪੈਸੇ ਨਾਲ ਨਾ ਕਮਰਾ ਤੇਰਾ ਵਧੀਆ ਪਲਾਸਟਰ ਹੋ ਜਾਣਾ ਸੀ। ਆ ਲੋਕਾਂ ਨੂੰ ਪੁੱਠੇ ਰਾਹ ਤੇ ਪਾ ਕੇ ਪੈਸੇ ਨਹੀਂ ਚਾਹੁੰਦੇ, ਲੋਕਾਂ ਦੀਆਂ ਬਦਦੁਆਵਾਂ ਹੀ ਤੇਰੇ ਨਾਲ ਰਹਿਣੀਆਂ ਨੇ।
बात तो सही है।
ਸਾਰੀਆਂ ਦੇ ਚੰਨ ਕੋਲ ਹੁੰਦੇ, ਤੂੰ ਚੰਗਾ ਕਿਹੜੇ ਚੰਨ ਉੱਤੇ ਘਰ ਪਾ ਲਿਆ, ਪਾ ਲਿਆ। ਸੁਪਨੇ 'ਚ ਵੀ ਆ ਕੇ ਮਿਲਦਾ ਨੀ, ਹਾਏ ਅਸੀਂ ਸੁੱਤਿਆਂ ਨੇ ਵੀ ਧੋਖਾ ਖਾ ਲਿਆ, ਖਾ ਲਿਆ। ਤੇਰੀ ਦਿੱਤੀ ਮੁੰਦੀ ਨਿਸ਼ਾਨੀ ਨੂੰ ਕਦੇ ਲਾ ਲਿਆ, ਕਦੇ ਪਾ ਲਿਆ। ਖੱਬਾ ਕੁ ਜ਼ੁਲਫਾਂ ਵਾਲਿਆ, ਖੱਬਾ ਕੁ ਜ਼ੁਲਫਾਂ ਵਾਲਿਆ।
ਉਹ ਤੁਹਾਡੀ ਭੈਣ ਨੂੰ, ਇਹਨੇ ਤੇ ਸਾਲੇ ਨੇ ਜਜ਼ਬਾਤਾਂ ਤੇ ਪਾਣੀ ਫੇਰਤਾ। ਇਹ ਸਾਲੀ ਕਿਹੜੀ ਐਟਮ ਓਏ? ਪਿੱਛਿਓਂ ਰੰਨ, ਮੂਹਰਿਓਂ ਸੰਨ, ਇਹ ਤਾਂ ਸਾਲਾ ਔਖਾ ਇਹਦਾ ਤਾਂ। ਇਹ ਮੇਰੇ ਸਾਲੇ ਦਾ ਮੈਨੂੰ ਲੱਗਦਾ ਸਲਵਾਰ ਤੇ ਤਲਵਾਰ ਵਾਲਾ ਹੀ ਤਾਂ ਉਹੀ ਆ ਮੈਂ। ਇਹ ਮੈਨੂੰ ਲੱਗਦਾ ਸਲੇਡਾ ਗੈਂਗ ਦਾ ਹੀ ਮੈਂਬਰ ਆ। ਸਾਲਾ ਪਤਾ ਹੀ ਨਹੀਂ ਲੱਗਿਆ ਕਦੋਂ ਸਾਲੇ ਨੇ ਜਜ਼ਬਾਤਾਂ ਤੇ ਪਾਣੀ ਐਸਾ ਫੇਰਤਾ, ਚੰਨ ਨੇ ਰੋਟੀ ਵੀ ਔਖੀ ਕਰਤੀ ਖਾਣੀ। ਇੱਕ ਤਾਂ ਮੇਰੇ ਸਾਲੇ ਦੇ ਨਖਰੇ ਕੁੜੀਆਂ ਵਾਂਗੂ ਕਰਦੀਆਂ ਨੇ ਇਹ, ਪਤਾ ਨਹੀਂ ਸਾਲੀ ਕਿਹੜੀ ਕੈਟਾਗਰੀ ਆ ਇਹ। ਮੈਨੂੰ ਲੱਗਦਾ ਇਹਨਾਂ ਨੂੰ ਪੈਸਾ ਧੇਲਾ ਨਹੀਂ ਚਾਹੀਦਾ, ਇਹਨਾਂ ਨੂੰ ਤਾਂ ਸਿਰਫ ਮਾਸ ਵਾਲਾ ਕੇਲਾ ਚਾਹੀਦਾ।
ਖਤਮ। Bye bye, tata, good bye, ਗਿਆ।